ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਬਲੌਗ ਵਿੱਚ। ਉਮੀਦ ਕਰਦਾ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਇਹ ਵੀ ਉਮੀਦ ਕਰਦਾ ਕਿ ਤੁਹਾਡਾ ਸ਼ੌਂਕ ਸਾਰੇ ਦੋਸਤਾਂ ਦਾ ਵਧੀਆ ਚੱਲਦਾ ਹੋਵੇਗਾ, ਠੀਕ ਹੈ। ਤੇ ਅੱਜ ਗੱਲ ਕਰਾਂਗੇ ਆਪਣੇ ਸ਼ੌਂਕ ਦੀ ਤੇ ਕੁਛ ਕੁ ਹੋਰ ਗੱਲਾਂ ਕਰਾਂਗੇ। ਬਾਕੀ ਤੁਹਾਡੇ ਨਾਲ ਇੱਕ ਹੋਰ ਗੱਲ ਕਰੂੰਗਾ ਕਿ ਹੁਣ ਆ ਜਿਹੜਾ ਮਹੀਨਾ ਫਰਵਰੀ ਚੱਲਦਾ ਪਿਆ, ਅੱਜ ਹੋ ਗਈ ਆ ਤਰੀਕ ਦਸ ਫਰਵਰੀ, ਤੇ ਆਪਾਂ ਪੰਦਰਾਂ ਤੋਂ ਵੀਹ ਤਰੀਕ ਤੋਂ ਪਹਿਲਾਂ, ਵੀਹ ਤਰੀਕ ਤੱਕ ਆਪਾਂ ਸਾਰੇ ਜਾਨਵਰਾਂ ਦੀ ਵੈਕਸੀਨ ਕਰ ਦੇਵਾਂਗੇ ਲਸੂਟਾ ਦੀ, ਠੀਕ ਹੈ। ਕਰਿਓ ਸ਼ੌਂਕ, ਆਪਣੇ ਘਰ ਦੀ ਬਰੀਡ ਵਿੱਚੋਂ ਪੱਠਾ ਆ ਸਲੇਟੀ ਗਲਵਾ ਬੇਗਮ, ਠੀਕ ਹੈ। ਇਹ ਤਾਜਾਂ ਵਿੱਚੋਂ ਬਣਿਆ, ਇਹਦੀ ਮਾਂ ਤਾਜ ਅੰਡਰਟੇਕਰ ਦੀ ਧੀ ਰਾਣੋ ਮੁਰਗੀ ਜਿਹੜੀ, ਉਹਦਾ ਪੱਠਾ ਆ ਉਹ, ਤੇ ਪਿਓ ਇਹਦਾ ਗਲਵਾ ਸੀਗਾ ਬਾਂਕਾ ਤਾਜ, ਠੀਕ ਹੈ। ਕਰਿਓ ਸ਼ੌਂਕ, ਆਪਣੀ ਬਣਾਈ ਹੋਈ ਨਸਲ ਆ, ਠੀਕ ਹੈ। ਕਿੱਦਾਂ ਦੀ ਆ ਤੁਹਾਡੇ ਸਾਹਮਣੇ ਆ, ਠੀਕ ਹੈ। ਨਵਾਬੀ ਤਾਜ ਬੇਗਮ, ਉੱਪਰੋਂ ਗਲਵਾ, ਠੀਕ ਹੈ। ਇਹ ਨਸਲ ਬਹੁਤ ਘੱਟ ਬਣਦੀ ਆ, ਲੇਕਿਨ ਆਪਾਂ ਬਣਾ ਲਈ ਆ। ਬੇਗਮ ਤਾਂ ਬਣ ਜਾਂਦੇ ਲੇਕਿਨ ਗਲਵੇ ਨਹੀਂ ਬਣਦੇ, ਆਪਾਂ ਗਲਵੇ ਬੇਗਮ ਵੀ ਬਣਾ ਲਏ ਆ ਬਾਬੇ ਨਾਨਕ ਦੀ ਮਿਹਰ ਨਾਲ, ਠੀਕ ਆ। ਤੇ ਹੋਰ ਇੱਧਰ ਸ਼ੌਂਕ ਕਰਿਓ ਆਪਣਾ ਖੜਾ ਹਿਟਲਰ, ਆਪਣਾ ਮੁਰਗ ਹਿਟਲਰ, ਤੇ ਨਾਲ ਖੜੀ ਆ ਆਪਣੀ ਮੁਰਗੀ ਜੋਰਾ ਦੀ ਧੀ। ਕਰਿਓ ਸ਼ੌਂਕ, ਦੱਸਿਓ ਕਿਵੇਂ ਦੇ ਲੱਗੇ ਪੇ ਰਹੇ ਹੋ। ਇਹ ਮੁਰਗੀ ਮੈਨੂੰ ਲੱਗਦਾ ਡਬਲ ਝੋਲ ਕਰ ਗਈ ਆ, ਅੰਡੇ ਥੋੜੇ ਟੁੱਟਵੇਂ ਜਿਹੇ ਦੇਣ ਲੱਗ ਪਈ ਤਿੰਨ ਚਾਰ ਦਿਨ ਗੈਪ ਪਾ ਕੇ। ਥੋੜੀ ਜਿਹੀ ਮੈਨੂੰ ਲੱਗਦਾ ਮੌਸਮ ਦਾ ਇਫੈਕਟ ਹੈ ਕਰਿਆ, ਮੁਰਗੀਆਂ ਡਬਲ ਝੋਲ ਕਰ ਗਈਆਂ। ਇੱਕ ਮੁਰਗੀ ਕੁੜਕ ਹੋਈ ਆਪਣੀ, ਬਾਕੀ ਹਜੇ ਹੁੰਦੀਆਂ ਨਹੀਂ ਪਈਆਂ। ਦੇਖਦੇ ਹਾਂ ਅੱਜ, ਨਹੀਂ ਤਾਂ ਕੋਈ ਬਾਹਰੋਂ ਮੁਰਗੀ ਲਿਆ ਕੇ ਸੇਵਾ ਵਾਲੀ ਤੇ ਧਰਨੇ ਤੇ ਬਿਠਾਉਂਦੇ ਆ। ਕਰਿਓ ਸ਼ੌਂਕ ਆਪਣੇ ਮੁਰਗੇ ਹਿਟਲਰ ਦਾ, ਠੀਕ ਹੈ। ਉਹ ਮਾਦੀ ਚੈੱਕ ਕਰਿਓ, ਆਪਣੇ ਘਰ ਘਰ ਦੀ ਬਣਾਈ ਹੋਈ ਨਸਲ ਆ, ਠੀਕ ਹੈ। ਇਹ ਜੋੜੇ ਦੇ ਬੱਚਿਆਂ ਦਾ ਆਪਾਂ ਤੁਹਾਨੂੰ ਸ਼ੌਂਕ ਕਰਾਵਾਂਗੇ। ਤੇ ਕੁਝ ਦੋਸਤ ਆਪਣੇ ਕੋਲੋਂ ਪੀਲੇ ਜਾਨਵਰ ਦੇ ਬੱਚੇ ਮੰਗਦੇ ਆ, ਉਹਨਾਂ ਨੂੰ ਪੀਲੇ ਬੱਚਿਆਂ ਦਾ ਵੀ ਸ਼ੌਂਕ ਕਰਾਵਾਂਗੇ। ਲੇਕਿਨ ਇਹ ਆ ਕਿ ਭਰਾ ਜੀ ਰੇਟ ਬੱਚੇ ਦੇ ਹਿਸਾਬ ਨਾਲ ਹੋਣਾ ਆ, ਜਿੱਦਾਂ ਆਪਾਂ ਸੇਲ ਤੇ ਪਾਵਾਂਗੇ ਤੇ ਰੇਟ ਵੀ ਤੁਹਾਨੂੰ ਦੱਸਾਂਗੇ। ਤੇ ਕੱਲ ਆਪਣੇ ਕੋਲ ਦੋਸਤ ਆਏ ਸੀਗੇ, ਇੱਕ ਹੋਰ ਗੱਲ ਤੁਹਾਡੇ ਨਾਲ ਕਰਨੀ ਦਿਲ ਦੀ, ਉਹ ਕਾਂਤੀ ਭਾਜੀ ਹੁਣੀ ਆਏ ਸੀ ਤੇ ਮੈਂ ਉਹਨਾਂ ਦੇ ਕੋਲੋਂ ਵਿਊ ਪੁੱਛ ਲਿਆ। ਚਲੋ ਵਧੀਆ ਯਾਰ, ਮੈਨੂੰ ਤਾਂ ਇੱਦਾਂ ਲੱਗਾ ਪੁੱਛਣਾ ਕਿ ਜੇ ਮੈਂ ਨਸਲ ਕੋਈ ਬਣਾਈ ਆ, ਸੇਲ ਕੀਤੀ ਆ, ਮੇਰਾ ਪੁੱਛਣਾ ਫਰਜ਼ ਬਣਦਾ। ਮੈਂ ਉਹਨਾਂ ਨੂੰ ਪੁੱਛ ਲਿਆ ਵੀ ਭਾਜੀ ਕਿੱਦਾਂ ਦੇ ਨਿਕਲੇ, ਚੰਗੇ ਨਿਕਲੇ ਕਿ ਮਾੜੇ ਨਿਕਲੇ। ਉਹ ਕਈ ਬੰਦੇ ਯਾਰ ਵਿੱਚ ਤਿੰਨ ਪੰਜ ਉੱਤੇ ਵੀ ਕਿੰਤੂ ਪਰੰਤੂ ਕਰਦੇ ਕਿ ਨਾਰ ਹੁਣੀ ਪ੍ਰਮੋਸ਼ਨ ਕਰਾਉਣ ਦਏ ਆ। ਉਹ ਯਾਰ ਪ੍ਰਮੋਸ਼ਨ ਕਰਾਉਣ ਦੀ ਮੈਨੂੰ ਕੀ ਲੋੜ ਆ? ਮੈਂ ਅੱਗੇ ਵੀ ਕਹਿੰਦਾ, ਦੁਬਾਰਾ ਫੇਰ ਰਿਪੀਟ 'ਤੇ ਕਹਿੰਦਾ, ਮੈਨੂੰ ਪ੍ਰਮੋਸ਼ਨ ਕਰਾਉਣ ਦੀ ਯਾਰ ਲੋੜ ਨਹੀਂ ਹੈਗੀ, ਕੋਈ ਲੋੜ ਇੱਦਾਂ ਨਹੀਂ। ਬਾਬੇ ਨਾਨਕ ਦੀ ਮਿਹਰ ਨਾਲ ਨਾਰ ਦਾ ਉੱਦਾਂ ਨਾਂ ਬਹੁਤ ਆ, ਠੀਕ ਹੈ। ਮੇਰੇ ਕੋਲ ਤਾਂ ਨਸਲ ਬਣਾਉਣ ਲਈ ਤੇ ਸਾਂਭਣ ਲਈ ਟਾਈਮ ਹੈ ਨਹੀਂਗਾ, ਠੀਕ ਹੈ। ਨਹੀਂ ਤਾਂ ਜਿਹੜੀਆਂ ਲੀਲੀਆਂ ਛਿੱਲੀਆਂ ਦੀ ਮੈਂ ਕੋਈ ਪਰਵਾਹ ਨਹੀਂ ਕਰਦਾ, ਜਿਹੜੀਆਂ ਲੀਲੀਆਂ ਛਿੱਲੀਆਂ ਮੰਨਦਾ ਮੈਂ, ਜਿਨ੍ਹਾਂ ਨੂੰ ਯਾਨੀ ਕਿ ਕੋਈ ਸ਼ੌਂਕ ਬਾਰੇ ਪਤਾ ਹੀ ਨਹੀਂ, ਉਹ ਚੱਕ ਕੇ ਲੱਗ ਪੈਂਦੇ ਆ ਕਿੰਤੂ ਪਰੰਤੂ ਕਰਨ ਨਾਰ ਤੇ ਕਿ ਨਾਰ ਆਪਣੇ ਪ੍ਰਮੋਸ਼ਨਾਂ ਕਰਾਉਂਦਾ। ਅੱਗੇ ਇੱਕ ਦਿਨ ਮੁੰਡਾ ਉੱਥੋਂ ਆਇਆ ਸੀਗਾ, ਆਪਣੇ ਆਪਣਾ ਦੋਸਤ ਆ ਮਿੱਤਰ ਕਾਂਗਣੇ ਤੋਂ ਆਇਆ ਸੀ ਨਵਜੋਤ, ਉਹਨੇ ਆਪਣੇ ਬਲੌਗ ਬਣਾਇਆ ਸੀ ਇੱਥੇ ਆ ਕੇ, ਤਾਂ ਉਹਦੇ ਵਿੱਚ ਵੀ ਉਹਨੇ ਕਿਤੇ ਕਹਿ ਦਿੱਤਾ ਭਾਜੀ ਦੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਉਹ ਯਾਰ ਨਹੀਂ ਸਬਸਕ੍ਰਾਈਬ ਕਰਨਾ ਕੋਈ ਦਿੱਕਤ ਨਹੀਂ ਯਾਰ, ਜਿਹਨੇ ਜਾਨਵਰ ਆਪਣੇ ਲੈਣੇ YouTube ਤੋਂ ਦੇਖ ਕੇ ਤੋਂ ਬਿਨਾਂ ਹੀ ਲੈ ਲੈਣੇ ਆ, ਕੋਈ YouTube ਦੀ ਏਡੀ ਵੀ ਲੋੜ ਹੈ ਨਹੀਂ ਆਪਾਂ ਨੂੰ। ਉਹ ਤਾਂ ਚਲੋ ਉੱਦਾਂ ਆਪਾਂ ਕਹੀਦਾ ਚਲੋ ਵੀ ਜਿੱਦਾਂ ਇੰਸਟਾਗ੍ਰਾਮ ਚਲੋ ਬੰਦਾ ਉਹਦੀ ਹਿਸਟਰੀ ਡਿਲੀਟ ਕਈ ਵਾਰੀ ਹੋ ਜਾਂਦੀ ਆ, YouTube 'ਤੇ ਜ਼ਿਆਦਾ ਜਿੱਦਾਂ ਅੱਜ ਅੱਜ ਮੈਂ ਸ਼ੌਂਕ ਕਰਦਾ, ਆਉਣ ਵਾਲੇ ਦੋ ਚੋਂ ਸਾਲਾਂ ਵਿੱਚ ਮੇਰੀ ਡਿਊਟੀ ਕਿਤੇ ਚਲੋ ਪ੍ਰਮੋਸ਼ਨ ਹੋ ਜਾਂਦੀ, ਦੂਰ ਲੱਗ ਜਾਂਦੀ ਆ, ਅਤੇ ਸ਼ੌਂਕ ਆਪਾਂ ਛੱਡ ਦਈਏ ਅਤੇ ਆਪਣਾ ਜਿਹੜਾ ਸ਼ੌਂਕ ਕੀਤਾ ਹੋਇਆ YouTube 'ਤੇ ਪਿਆ ਰਹੂਗਾ, ਠੀਕ ਹੈ, ਨਾਮ ਰਹੂਗਾ ਆਪਣਾ। ਇਸ ਕਰਕੇ ਮੈਂ ਚੈਨਲ ਬਣਾਇਆ। ਉੱਦਾਂ ਕੋਈ ਇੱਦਾਂ ਦੀ ਮੈਨੂੰ ਕੋਈ ਵਾਹਵਾ ਜਾਂ ਵਾਹਵਾ ਖੱਟਣ ਲਈ ਜਾਂ ਕੋਈ ਬਿਜ਼ਨਸ ਪਰਪਜ਼ ਲਈ ਦੀ ਇੱਦਾਂ ਦੀ ਕੋਈ ਗੱਲਬਾਤ ਹੈ ਨਹੀਂ। ਉਹ ਬਿਜ਼ਨਸ ਤਾਂ ਉੱਦਾਂ ਹੀ ਬੜਾ ਯਾਰ, ਆਪਣੇ ਬਾਬੇ ਨਾਨਕ ਦੀ ਮਿਹਰ ਨਾਲ ਯਾਰ ਇੱਦਾਂ ਇੰਨੇ ਜਾਨਵਰ ਵਿਕਦੇ ਆ, ਠੀਕ ਹੈ, ਅਤੇ ਜਿੰਨੇ ਆਪਾਂ ਚਾਹੀਏ ਉਨੇ ਸੇਲ ਕਰੀਦੇ ਆ, ਅਤੇ ਆਪਾਂ ਨੂੰ ਪ੍ਰਮੋਸ਼ਨਾਂ ਪ੍ਰਮੋਸ਼ਨਾਂ ਕਰਾਉਣ ਵਾਲੀ ਕੋਈ ਗੱਲਬਾਤ ਹੈ ਨਹੀਂ। ਅਤੇ ਰਹੀ ਗੱਲਬਾਤ ਜੇ ਕੋਈ ਆਪਣੇ ਕੋਲ ਦੋਸਤ ਜਾਨਵਰ ਬੱਚੇ ਲੈ ਕੇ ਜਾਂਦਾ, ਜਾਨਵਰ ਲੈ ਕੇ ਜਾਂਦਾ ਅਤੇ ਉਹ ਚੰਗੇ ਨਿਕਲਦੇ ਮਾੜੇ ਨਿਕਲਦੇ, ਉਹ ਤਾਂ ਆਪਾਂ ਪੁੱਛਣਾ ਹੀ ਆ ਯਾਰ, ਕਿਉਂਕਿ ਚੰਗੇ ਵੀ ਸਿਰ ਮੱਥੇ, ਮਾੜੇ ਵੀ ਸਿਰ ਮੱਥੇ, ਸਿੱਧੀ ਜਿਹੀ ਗੱਲ ਆ ਯਾਰ, ਠੀਕ ਹੈ। ਜਿਹਨੂੰ ਨਹੀਂ ਚੰਗਾ ਲੱਗਦਾ ਆਪਣਾ ਸ਼ੌਂਕ, ਮੈਂ ਹੁਣ ਵੀ ਕਹਿੰਦਾ, ਪਹਿਲਾਂ ਵੀ ਕਹਿੰਦਾ ਨਾ, ਮੇਰੀਆਂ ਵੀਡੀਓ ਨਾ ਦੇਖਿਆ ਕਰੋ ਯਾਰ, ਕਿਉਂਕਿ ਮੇਰੀਆਂ ਵੀਡੀਓ ਦੇ ਵਿੱਚ ਕਈ ਵਾਰੀ ਮੈਂ ਥੋੜ੍ਹਾ ਗਰਮ ਬੋਲ ਜਾਂਦਾ ਅਤੇ ਕਈਆਂ ਦੇ ਮਨ ਨੂੰ ਫਿਰ ਠੇਸ ਵੀ ਪਹੁੰਚ ਜਾਂਦੀ ਆ। ਕਿਉਂਕਿ ਕੱਲ੍ਹ ਵੀ ਜਦੋਂ ਬਲੌਗ ਬਣਾਉਂਦੇ ਉਹ ਭਾਜੀ ਨੇ ਵੀ ਕਿਹਾ ਸੀਗਾ, ਕਾਂਤੀ ਨੇ, ਕਹਿੰਦਾ ਨਾਰ ਬੰਦਾ ਮਾੜਾ ਹੋ ਸਕਦਾ ਪਰ ਨਾਰ ਦੀ ਬਣਾਈ ਹੋਈ ਨਸਲ ਨਹੀਂ ਮਾੜੀ ਹੋ ਸਕਦੀ, ਕਿ ਉਹਨਾਂ ਨੂੰ ਇੰਨਾ ਯਕੀਨ ਹੈ ਯਾਰ। ਅਤੇ ਕਰਿਓ ਸ਼ੌਂਕ, ਬਾਕੀ ਮੈਨੂੰ ਯਾਰ ਕੋਈ ਫਰਕ ਨਹੀਂ ਪੈਂਦਾ, ਤੁਸੀਂ ਕਹਿੰਦੇ ਆ ਐਂ ਆ ਜੋ ਆ ਜਾਂ ਕਿੱਦਾਂ ਇਹੋ ਫੇਕ ਪ੍ਰਮੋਸ਼ਨ ਆ ਜਾਂ ਨਾਰ ਹੁਣੀ ਫੈਂਸੀ ਰੱਖੀ ਬੈਠੇ ਆ। ਉਹ ਯਾਰ ਫੈਂਸੀ ਵੀ ਹੈ ਨਾ, ਯਾਨੀ ਕਿ ਬਣਾਉਣ 'ਤੇ ਜਾਂ ਉਹਨਾਂ ਦੇ ਆਪਣੇ ਨਸਲ ਤਿਆਰ ਕਰਨ 'ਤੇ ਮੈਨੂੰ ਪਤਾ ਮੇਰੀ ਕਿੰਨੀ ਕੁ ਮਿਹਨਤ ਆ, ਠੀਕ ਹੈ। ਅਤੇ ਉਹ ਨਸਲ ਲੈਣ ਲਈ ਜੰਮੂ ਕਸ਼ਮੀਰ ਲਾ ਬਠਿੰਡੇ ਮਾਨਸਾ ਮੁਕਤਸਰ ਤੱਕ ਬੰਦੇ, ਇੱਧਰੋਂ ਇਲਾਹਾਬਾਦ, ਆਲ ਇੰਡੀਆ 'ਚ ਬੰਦੇ ਯਾਨੀ ਕਿ ਮੇਰੀ ਨਸਲ ਦੇ ਦੀਵਾਨੇ ਆ। ਇਹਨਾਂ ਨੂੰ ਜਿਹੜੇ ਆ ਦੋ ਚੌਂ ਸਾਲਾਂ ਦੇ ਵਿੱਚ ਸ਼ੌਂਕ ਕਰਨ ਲੱਗੇ, ਇਹਨਾਂ ਬੱਚਿਆਂ ਨੂੰ ਕੀ ਪਤਾ ਯਾਰ ਵੀ ਨਾਰ ਨੇ ਕੀ ਬਣਾਇਆ, ਕਿਹੜੀ ਨਸਲ ਤਿਆਰ ਕੀਤੀ ਅਤੇ ਕਿੱਦਾਂ ਦੀ ਨਸਲ ਆ, ਉਹਨਾਂ ਨੂੰ ਕੁਛ ਪਤਾ ਹੀ ਨਹੀਂ ਯਾਰ, ਠੀਕ ਹੈ। ਅਤੇ ਦੂਜੇ ਨੰਬਰ 'ਤੇ ਇੱਕ ਅੱਧਾ ਕੁੱਕੜ ਰੱਖ ਕੇ, ਠੀਕ ਹੈ, ਉਹਦੀਆਂ ਮਸ਼ਹੂਰੀਆਂ ਕਰਾ ਕਰਾ ਕੇ ਅਤੇ ਉਹਨਾਂ ਕੋਈ ਸ਼ੌਂਕ ਨਹੀਂ ਹੁੰਦਾ। ਸ਼ੌਂਕ ਰੱਖਣ ਲਈ ਇੱਦਾਂ ਹੈ ਨਾ, ਇੱਦਾਂ ਇੱਦਾਂ ਅਤੇ ਇੱਦਾਂ ਅਤੇ ਇੱਦਾਂ, ਠੀਕ ਹੈ, ਅਤੇ ਇੱਦਾਂ, ਠੀਕ ਹੈ, ਇੱਦਾਂ ਯਾਨੀ ਕਿ ਘਰ ਭਰਨੇ ਪੈਂਦੇ ਆ ਅਤੇ ਘਰ ਖਵਾਉਣੇ ਪੈਂਦੇ ਆ, ਖੁੱਲ੍ਹਾ ਬਾਜਰਾ ਸਿੱਟਣਾ ਪੈਂਦਾ, ਖੁੱਲ੍ਹੀਆਂ ਫੀਡਾਂ ਸਿੱਟਣੀਆਂ ਪੈਂਦੀਆਂ ਨਾ ਮੂਹਰੇ, ਖੁੱਲ੍ਹਾ ਖਰਚਾ ਕਰਨਾ ਪੈਂਦਾ, ਫਿਰ ਸ਼ੌਂਕ ਪੂਰੇ ਹੁੰਦੇ ਆ। ਅਤੇ ਨਾ ਹੀ ਖਰਚਾ ਇਹਨਾਂ 'ਤੇ ਗਿਣਿਆ ਜਾਂਦਾ ਜਿਹੜਾ ਖਰਚਾ ਕਰਦੇ ਆ। ਕਰਿਓ ਸ਼ੌਂਕ। ਆਪਣੀ ਪੀਲੀ ਗਲਵੀ ਬੇਗਮ ਮੁਰਗੀ ਆਹ, ਆਪਣੀ ਮੁਰਗੀ ਚੰਨੋ ਜਿਹਦੇ ਵਾਧੂ ਫੈਨ ਆ ਦੋਸਤ, ਠੀਕ ਹੈ।
ਤੇ ਫੇਰ ਮੁੱਦੇ ਦੀ ਗੱਲ ਮੈਂ ਉੱਥੇ ਆ ਕੇ ਨਿਬੇੜਦਾ, ਯਾਨੀ ਕਿ ਜਿਹੜੇ ਯਾਰ ਦੋ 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 ਚੌ ਸਾਲਾਂ ਤੋਂ ਸ਼ੌਂਕ ਜਿਹੜੇ ਯਾਨੀ ਕਿ ਉਹ ਅੱਜ ਕੱਲ੍ਹ ਲੱਗੇ ਸ਼ੌਂਕ ਆ ਤੇ ਮੈਨੂੰ ਸ਼ੌਂਕ ਕਰਨਾ ਸਿਖਾਉਂਦੇ ਆ। ਮੈਂ ਇੱਦਾਂ ਦੇ ਨਹੀਂ ਪਰਵਾਹ ਪਰਵੂਹ ਨਹੀਂ ਕਰਦਾ ਯਾਰ ਬਾਹਲੀ, ਠੀਕ ਆ। ਅਖੇ ਨਾਰ ਹੁਣੀ ਫੇਕ ਪ੍ਰਮੋਸ਼ਨਾਂ ਕਰਾਉਂਦੇ ਆ। ਉਹ ਮੈਨੂੰ ਯਾਰ ਫੇਕ ਪ੍ਰਮੋਸ਼ਨ ਕਰਾਉਣ ਦੀ ਕੀ ਲੋੜ ਆ, ਠੀਕ ਆ। ਮੈਨੂੰ ਕੋਈ ਫੇਕ ਫੂਕ ਪ੍ਰਮੋਸ਼ਨ ਕਰਾਉਣ ਦੀ ਲੋੜ ਨਹੀਂ ਉਹ, ਠੀਕ ਆ। ਆ ਦੋ ਸੌ ਸਬਸਕ੍ਰਾਈਬਰ ਹੋ ਗਏ ਆ ਮੇਰੇ, ਠੀਕ ਆ। ਉਹ ਕਿੱਦਾਂ ਹੋਏ ਆ? ਉਹ ਯਾਨੀ ਕਿ ਜਿਹੜੇ ਦੋਸਤਾਂ ਨੂੰ ਆਪਣਾ ਸ਼ੌਂਕ ਪਸੰਦ ਆ, ਉਹ ਆਪਣੇ ਆਪ ਆਪਣੇ ਚੈਨਲ ਨੂੰ ਫੋਲੋ ਕਰਦੇ ਆ, ਸਬਸਕ੍ਰਾਈਬ ਕਰਦੇ ਆ। ਤੇ ਜਿਹੜੇ ਇੰਨੇ ਮੈਂ ਜਾਨਵਰ ਵੇਚਦਾ, ਇੰਨੇ ਬੱਚੇ ਕਢਾਉਂਦਾ, ਉਹ ਕਿੱਦਾਂ ਸੇਲ ਹੁੰਦੇ ਆ? ਅੱਜ ਤੱਕ ਕਿਸੇ ਨੂੰ ਨਹੀਂ ਕਿਹਾ ਨਾ ਨੇ ਵੀ ਆ ਮੇਰਾ ਸਟੇਟਸ ਲਾ ਦੇ ਯਾਰ, ਸੇਲ 'ਤੇ ਪਾ ਦੇਈਂ, ਨਾ, ਉਹ ਆਪੇ ਸੇਲ ਹੁੰਦੇ। ਮੇਰੇ ਅੱਧੇ ਜ਼ਿਆਦਾ ਜਾਨਵਰ ਮੈਂ ਸਟੇਟਸ 'ਤੇ ਆਪਣੇ ਸੇਲ ਕਰ ਦਿੰਦਾ। ਤੇ ਜੇ ਕੋਈ ਨਹੀਂ, ਜੇ ਕੋਈ ਰੁਕ ਜਾਂਦਾ, ਫਿਰ ਮੇਰੇ ਤੋਂ ਗਰੁੱਪ ਵਾਧੂ ਚੱਲਦੇ, ਮੈਂ ਗਰੁੱਪਾਂ 'ਚ ਪਾਉਂਦਾ ਸੇਲ 'ਤੇ। ਤੇ ਉਹ ਗੱਲਾਂ ਕਰਨ ਦੇ ਆ ਕਿ ਨਾਰ ਫੇਕ ਪ੍ਰਮੋਸ਼ਨਾਂ ਕਰਾਉਂਦਾ। ਉਹ ਮੈਨੂੰ ਫੇਕ ਪ੍ਰਮੋਸ਼ਨਾਂ ਦੀ ਯਾਰ ਕੋਈ ਲੋੜ ਨਹੀਂ। ਫੇਕ ਪ੍ਰਮੋਸ਼ਨਾਂ ਦੀ ਲੋੜ ਉਹਨਾਂ ਨੂੰ ਹੋਣੀ ਆ, ਉਹ ਜਿਹੜੇ ਕੱਲ੍ਹ ਫੇਰ ਦੁਬਾਰਾ ਉਹੀ ਗੱਲ ਕਹਿੰਦਾ, ਸਾਲ ਡੇਢ ਸਾਲ ਤੋਂ ਦੇਸੀਆਂ ਦੂਸੀਆਂ ਤੋਂ ਸ਼ੌਂਕ ਕਰਨ ਨਾਲ ਅਸੀਲ ਵੱਲ ਹੋਏ ਆ, ਠੀਕ ਆ। ਤੇ ਮੈਂ ਇਹ ਦਿਲ ਦੀ ਗੱਲ ਕਹਿਣੀ ਸੀ, ਕਿਉਂਕਿ ਮੈਨੂੰ ਗੁੱਸਾ ਲੱਗਦਾ ਯਾਰ ਜਿਹੜੇ ਬੰਦੇ ਮੇਰੇ ਨਾਲ ਜੁੜੇ ਹੋਏ ਆ, ਉਹ ਮੈਨੂੰ ਕਹਿੰਦੇ ਯਾਰ ਨਾਰ ਭਾਈ ਤੇਰੇ ਬਾਰੇ ਇੰਨਾ ਕੁਛ ਕਹਿੰਦੇ ਆ ਤੇ ਤੂੰ ਕਹਿੰਦਾ ਨਹੀਂ ਕੁੱਖ ਵੀ। ਕਹਿਣਾ ਸੀ ਯਾਰ, ਆਪਾਂ ਕਹਿ ਤਾ ਅੱਜ, ਠੀਕ ਆ। ਤੇ ਰਹੀ ਗੱਲਬਾਤ ਸ਼ੌਂਕ ਦੀ, ਸ਼ੌਂਕ ਜਿੰਨਾ ਚਿਰ ਬਾਬੇ ਨਾਨਕ ਦੀ ਮਿਹਰ ਹੈ ਇੱਦਾਂ ਹੀ ਚੱਲਣਾ, ਠੀਕ ਹੈ। ਤੇ ਜਦੋਂ ਕਦੇ ਆਪਣੀ ਡਿਊਟੀ ਦੂਰ ਲੱਗੀ, ਉਦੋਂ ਆਪਾਂ ਸ਼ੌਂਕ ਛੱਡ ਵੀ ਸਕਦੇ ਹਾਂ। ਪਰ ਇਹ ਕਿ YouTube ਦਾ ਚੈਨਲ ਬਣਾਉਣ ਦਾ ਮੇਰਾ ਮਕਸਦ ਇਹ ਸੀਗਾ ਕਿ ਇਹਦੇ ਉੱਪਰ ਮੇਰੀਆਂ ਵੀਡੀਓ ਪਈਆਂ ਹੋਈਆਂ, ਜਦੋਂ ਮੈਂ ਸ਼ੌਂਕ ਛੱਡ ਵੀ ਦਿੱਤਾ ਉਦੋਂ ਵੀ ਰਹਿਣੀਆਂ। ਤੇ ਇੰਸਟਾਗ੍ਰਾਮ ਹੈ, ਇੰਸਟਾਗ੍ਰਾਮ ਦਾ ਇੱਦਾਂ ਹੁੰਦਾ ਕਈ ਵਾਰੀ ਮੈਂ ਡਿਲੀਟ ਕਰਦਾ ਕਰਦਾ ਵੀਡੀਓ ਵਿੱਚੋਂ ਡਿਲੀਟ ਵੀ ਹੋ ਜਾਂਦੀਆਂ, ਠੀਕ ਹੈ। ਤੇ ਕਰਿਓ ਸ਼ੌਂਕ ਆਪਣੇ ਪੀਲੇ ਜਾਨਵਰ ਦਾ। ਇਹਨੂੰ ਕੱਲ੍ਹ ਵੀ ਤਪਾਇਆ ਸੀ ਆਪਾਂ ਬੇਗਮ ਮੁਰਗੇ ਨਾਲ, ਅੰਡਰਟੇਕਰ ਨਾਲ ਤਾਂ ਨਹੀਂ ਤਪਾਈਦਾ। ਕਈ ਦੋਸਤ ਪੁੱਛਦੇ ਆ ਕਿ ਅੰਡਰਟੇਕਰ ਨਾਲ ਨਹੀਂ ਤਪਾਉਂਦਾ। ਅੰਡਰਟੇਕਰ ਯਾਰ ਸਿਆਣਾ ਹੋਇਆ, ਉਹਦਾ ਵਿਚਾਰਾ ਬਜ਼ੁਰਗ ਆ, ਉਹਦੀ ਉਮਰ ਹੋ ਗਈ ਪੰਜਾਹ ਸਾਲਾਂ ਤੋਂ ਉੱਪਰ, ਠੀਕ ਆ। ਤੇ ਉਹਦੇ ਐਵੇਂ ਇਹਦੀ ਕੋਈ ਡੋਡੀ ਡਾਡੀ ਆ ਜਾਊਗੀ ਜਾਂ ਸੱਟ ਥਾਂ ਟਿਕਾਣੇ ਆ ਗਈ ਤਾਂ ਔਖਾ ਹੋ ਜਾਊਗਾ। ਉਹ ਸਿਰਫ ਸ਼ੌਂਕਾਂ ਨੂੰ ਰੱਖਿਆ ਆਪਾਂ। ਤੇ ਬੇਗਮ ਨਾਲ ਇਹਨੂੰ ਤਾਂ ਚੈੱਕ ਕਰੀਦਾ, ਬੇਗਮ ਵਿੱਚ ਵਿੱਚ ਹਕਾਰ ਜਾਂਦਾ, ਉਹ ਪੈਣ ਲੱਗ ਪੈਂਦਾ ਤੇ ਉਹ ਜ਼ਿਆਦਾ ਗਰਮ ਹੋ ਜਾਂਦਾ, ਤਾਂ ਕਰਕੇ ਵੀ ਥੋੜ੍ਹਾ ਜਿਹਾ ਤੋਂ ਹਲਕਾ ਕਰਾਉਣਾ ਹੁੰਦਾ ਮੈਂ, ਠੀਕ ਹੈ। ਕਰਿਓ ਸ਼ੌਂਕ, ਬਾਕੀ ਬਾਕੀ ਕੋਈ ਗੱਲ ਨਹੀਂ, ਟੈਨਸ਼ਨ ਨਹੀਂ ਲੈਣੀਗਾ, ਠੀਕ ਹੈ। ਤੇ ਮੈਂ ਇੱਕ ਤੁਹਾਡੇ ਨਾਲ ਸਟਾਰਟਿੰਗ ਵਿੱਚ ਗੱਲ ਕੀਤੀ ਡੀ ਉਹਦੀ ਆਪਣੇ ਵੈਕਸੀਨ ਦੀ। ਵੈਕਸੀਨ ਜ਼ਰੂਰੀ ਆ, ਕਰਾਂਗੇ ਆਪਾਂ, ਤੇ ਕਿੱਦਾਂ ਕਰਨੀ ਆ ਤੁਹਾਨੂੰ ਦੱਸਾਂਗੇ ਵੀ। ਲਸੂਟਾ ਦੀ ਵੈਕਸੀਨ ਆ, ਉਹ ਗਰਮੀ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ ਹੋਣੀ ਆ ਇੱਕ ਵਾਰੀ, ਤੇ ਇੱਕ ਵਾਰੀ ਹੁੰਦੀ ਹੁੰਦੀ ਸਿਆਲ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ। ਆਪਾਂ ਦੋ ਵਾਰੀ ਕਰੀ ਦੀ ਵੈਕਸੀਨ। ਤੇ ਜੇ ਉਹ ਵੈਕਸੀਨ ਹੋ ਜਾਵੇ ਟਾਈਮ ਟੂ ਟਾਈਮ ਇਹਨਾਂ ਸਾਰਿਆਂ ਦੀ, ਤੇ ਫਿਰ ਕੋਈ ਤਕਰੀਬਨ ਕੋਈ ਬਿਮਾਰੀ ਨਹੀਂ ਆਉਂਦੀ ਜਾਨਵਰਾਂ 'ਚ, ਨਾ ਰਾਣੀ ਖੇਤ ਆਉਂਦੀ ਆ, ਨਾ ਹੀ ਆਪਣੇ ਇਹਨਾਂ ਨੂੰ ਜਿਹੜੀ ਆ ਮੂੰਹ ਮਾ ਸੁੱਜ ਜਾਂਦੇ ਹੁੰਦੇ, ਅੱਖਾਂ ਸੁੱਜ ਜਾਂਦੀਆਂ, ਇੱਦਾਂ ਦੀ ਕੋਈ ਦਿੱਕਤ ਨਹੀਂ ਆਉਂਦੀ ਤੇ ਜਾਨਵਰ ਪੂਰੇ ਫਿੱਟ ਰਹਿੰਦੇ ਆ। ਬਾਕੀ ਯਾਰ ਜਿਹਦੀ ਜਿੰਨੀ ਕੁ ਲਿਖੀ ਉਹਨੇ ਉਨੀ ਕੁ ਭੋਗ ਕੇ ਚੱਲ ਜਾਣਾ। ਤੇ ਆਹ ਮੁਰਗੀ ਦੇਖ ਕੇ ਮੈਨੂੰ ਆਪਣੀ ਮੁਰਗੀ ਮਿਸ ਰੋਜੀ ਦੀ ਯਾਦ ਆ ਜਾਂਦੀ ਯਾਰ। ਮੇਰੀ ਬੜੀ ਪਿਆਰੀ ਮੁਰਗੀ ਸੀ, ਲੇਕਿਨ ਜਿੰਨਾ ਉਹਦਾ ਸਾਥ ਲਿਖਿਆ ਸੀਗਾ ਤੇ ਛੱਡ ਕੇ ਚਲੀ ਗਈ ਸੀ। ਉਦੋਂ ਬਾਅਦ ਇਹਦੀ ਮਾਂ ਆਪਣੇ ਕੋਲ ਸੀਗੀ, ਆਪਣੀ ਮੁਰਗੀ ਜੋਰਾ, ਜੇ ਚੰਗੀਆਂ ਚੰਗੀਆਂ ਮਾਦੀਆਂ ਸੀਗੀਆਂ ਯਾਰ। ਚਲੋ ਕੋਈ ਗੱਲ ਨਹੀਂ, ਚੈੱਕ ਕਰਿਓ ਸ਼ੌਂਕ ਆਪਣੀ ਮੁਰਗੀ ਚੰਨੋ ਦਾ। ਤੇ ਚੱਲ ਚੱਲ ਅੰਦਰ। ਤੇ ਇਹਨਾਂ ਮੂਹਰੇ ਪਾਣੀ ਆਪਾਂ ਲਵਾਂਗੇ ਚੱਕ ਹੁਣ, ਕਿਉਂਕਿ ਰਾਤ ਨੂੰ ਠੰਡਾ ਪਾਣੀ ਪੀਣਗੇ ਤਾਂ ਬਿਮਾਰ ਹੋਣਗੇ ਉਹ, ਠੀਕ ਹੈ। ਇਹਨੂੰ ਦੇਵਾਂਗੇ ਕਰ ਬੰਦ, ਠੀਕ ਹੈ। ਤੇ ਬਾਕੀ ਯਾਰ ਜਿਹਨੂੰ ਗੁੱਸਾ ਲੱਗਾ ਲੱਗੀ ਜਾਵੇ, ਆਪਾਂ ਨੂੰ ਕੋਈ ਪਰਵਾਹ ਨਹੀਂ। ਤੇ ਮੈਂ ਇਹੀ ਕਹੂੰਗਾ ਕਿ ਜੇ ਮੈਂ ਬਲੌਗ ਨੂੰ ਬਣਾਉਣਾ ਨਾ ਜਾਂ ਸ਼ੌਂਕ ਸ਼ੌਂਕ ਕਰਾਉਣਾ, ਮੇਰੇ ਸ਼ੌਂਕ ਤੇ ਕਿੰਤੂ ਪਰੰਤੂ ਨਾ ਕਰਿਆ ਕਰੋ। ਜੇ ਮੇਰਾ ਸ਼ੌਂਕ ਚੰਗਾ ਨਹੀਂ ਲੱਗਦਾ, ਨਾ ਦੇਖਿਆ ਕਰੋ, ਠੀਕ ਹੈ। ਮੈਂ ਨਹੀਂ ਕਿਸੇ ਨੂੰ ਘਰੋਂ ਨਹੀਂ ਫੜ ਕੇ ਲੈ ਕੇ ਆਉਂਦਾ ਮੇਰੇ ਜਾਨਵਰ ਦੇਖੋ ਜਾਂ ਮੇਰੇ ਕੋਲ ਆਓ ਜਾਨਵਰ ਲੈਣ। ਜਿਹਨੂੰ ਯਾਰ ਚੰਗੇ ਲੱਗਦੇ ਆ, ਅਗਲਿਆਂ ਨੂੰ ਵਧੀਆ ਲੱਗਦੇ ਆ। ਕੋਈ ਆਪਣੇ ਕੋਲ ਯਾਰ ਮੈਂ ਹੈਗਾ ਮੂੰਹ 'ਤੇ ਗੱਲ ਸਾਰੀ ਕਹਿਣ ਵਾਲਾ ਬੰਦਾ, ਠੀਕ ਹੈ। ਜਿਹਨੂੰ ਚੰਗੇ ਲੱਗਦੇ ਉਹਨਾਂ ਨੂੰ ਪਤਾ ਯਾਰ ਉਹਦੇ ਕੋਲ ਜਿਹੜੀ ਨਸਲ ਹੈਗੀ ਆ ਤੇ ਆਪਾਂ ਉਹਦਾ ਸ਼ੌਂਕ ਕਰਨਾ, ਉਹ ਆਪੇ ਆ ਜਾਂਦੇ ਲੈਂਦੇ ਆ ਯਾਰ, ਠੀਕ ਹੈ। ਤੇ ਬਾਕੀ ਉਹ ਕਾਂਤੀ ਭਰਾ ਨੇ ਜਿਹੜੀ ਗੱਲ ਕਹੀ ਸੀ ਕਿ ਨਾਹਰ ਭਰਾ ਦੇ ਆ ਕੇ ਜਾਨਵਰ ਦੇਖੋ, ਸ਼ੌਂਕ ਕਰੋ, ਉਹਦਾ ਪਿਆਰ ਸੀਗਾ ਯਾਰ, ਠੀਕ ਹੈ। ਮੈਂ ਦੁਬਾਰਾ ਫੇਰ ਕਹਿੰਦਾ, ਉਹਦਾ ਪਿਆਰ ਸੀਗਾ। ਤੇ ਉਹ ਬੰਦੇ ਮੂਹਰਿਓਂ ਕਹਿੰਦੇ ਕਿ ਨਾਹਰ ਪ੍ਰਮੋਸ਼ਨਾਂ ਕਰਾਉਂਦਾ। ਉਹ ਪ੍ਰਮੋਸ਼ਨਾਂ ਦੀ ਨਹੀਂ ਲੋੜ ਆਪਾਂ ਨੂੰ ਯਾਰ, ਠੀਕ ਹੈ। ਮੈਂ ਤਾਂ ਜਿੱਦਾਂ ਮੇਰੇ ਕੋਲ ਜਿਹੜਾ ਯਾਰ ਦੋਸਤ ਜਾਨਵਰ ਲੈ ਕੇ ਜਾਊ, ਮੈਂ ਤਾਂ ਪੁੱਛੂੰਗਾ ਉਹਨੂੰ ਯਾਰ ਵੀ ਕਿੱਦਾਂ ਦੇ ਨਿਕਲੇ, ਚੰਗੇ ਨਿਕਲੇ, ਮਾੜੇ ਨਿਕਲੇ, ਦੁਬਾਰਾ ਫੇਰ ਕਿਉਂ ਆਇਆ, ਠੀਕ ਹੈ। ਤੇ ਜਿਹਨੂੰ ਕੋਈ ਲੱਗਦਾ ਵੀ ਆਪਣੇ ਇੱਦਾਂ ਕਿੱਦਾਂ, ਉਹ ਆਪਣੇ ਸ਼ੱਕ ਦੀ ਦੂਰ ਹੀ ਰਵੇ ਆਪਣੇ ਬਲੌਗਾਂ ਤੋਂ, ਠੀਕ ਹੈ। ਇਹਦੇ ਮੂਹਰੇ ਪਾਣੀ ਲੈ ਚੱਕ ਆ ਗਲਬਾ ਆਪਣਾ ਬੇਗਮ, ਠੀਕ ਹੈ। ਤੇ ਇਹਨੂੰ ਵੀ ਲੱਗਾ ਹੁਣ ਮੈਂ ਬੰਦ ਕਰਨ, ਕਿਉਂਕਿ ਸ਼ਾਮਾਂ ਪੈ ਗਈਆਂ, ਠੀਕ ਹੈ। ਤੇ ਅੱਜ ਦੇ ਬਲੌਗ ਦਾ ਇੱਥੇ ਐਂਡ ਕਰਦੇ ਹਾਂ, ਠੀਕ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਠੀਕ ਹੈ। ਆਪਣਾ ਬਲੌਗ ਦੇਖਣ ਲਈ thank you, ਧੰਨਵਾਦ, ਸ਼ੁਕਰੀਆ ਤੁਹਾਡਾ। ਤੇ ਆਪਾਂ ਇੱਥੇ ਅੱਜ ਦਾ ਬਲੌਗ ਆਪਣਾ ਐਂਡ ਕਰਦੇ ਹਾਂ।